ਹੁਣ Chandigarh ਦੇ ਵਿੱਚ ਦੁਕਾਨਾਂ ਜਿਹੜੀਆਂ ਨੇ ਉਹ ਦਿਨ ਰਾਤ ਖੁੱਲਣਗੀਆਂ।
ਵੀ ਤੁਸੀਂ ਚਾਹੋ ਤੇ 24/7, 24 ਘੰਟੇ ਦੁਕਾਨਾਂ ਖੋਲ੍ਹ ਸਕਦੇ ਹੋ।
ਜੀ। ਕਿਵੇਂ ਦੁਕਾਨਾਂ ਨੂੰ ਵਪਾਰੀ ਖੋਲ੍ਹ ਸਕਣਗੇ ਤੇ ਕਿਹੜੀਆਂ-ਕਿਹੜੀਆਂ ਜਿਹੜੀਆਂ ਦੁਕਾਨਾਂ ਨੇ ਉਹ ਖੁੱਲਣਗੀਆਂ?
ਇੱਕ ਸਾਲ ਲਈ ਇਹ ਟਾਈਮ ਦਿੱਤਾ ਹੈ। ਜੀ। ਇਹ ਵੀ ਦੇਖਣਾ ਚਾਹੁੰਦੇ ਕੌਣ ਬੰਦਾ ਅੱਗੇ ਆਂਦਾ ਹੈ ਖੋਲ੍ਹਣ ਵਾਸਤੇ, ਕਿਹੜੇ ਨਹੀਂ ਆਂਦੇ। ਜੇ ਤੁਹਾਡੇ ਕੋਲ ਕੋਈ ਲੇਡੀਜ਼ EMPLOYEE ਹੈ, ਉਹਦੀ ਸਿਕਿਉਰਿਟੀ, ਉਹਨੂੰ ਘਰੋਂ ਲੈ ਕੇ ਆਉਣਾ, ਘਰ ਛੱਡ ਕੇ ਆਉਣਾ, ਤੇ ਜੇ ਇਹ ਸਾਰੀ ਸ਼ਰਤਾਂ ਕੋਈ ਪੂਰੀ ਕਰੇਗਾ ਤਾਂ ਉਹਨੂੰ ਇਹ ਪਰਮਿਸ਼ਨ ਦੇਣਗੇ।
ਤੇ ਗੱਲ ਕੀਤੀ ਜਾਂਦੀ ਹੈ ਸਿਕਿਉਰਿਟੀ ਦੀ, ਤੇ ਕਿਤੇ ਨਾ ਕਿਤੇ ਰਾਤ ਨੂੰ ਜਿਹੜੇ ਵਪਾਰ ਹੋਣਗੇ ਜਾਂ ਵਪਾਰੀ ਹੋਣਗੇ, ਜਦੋਂ ਕੋਈ ਬੰਦਾ ਘਰ ਆਉਂਦਾ ਜਾਂ ਜਿਹੜਾ ਘਰੋਂ ਰਾਤ ਨੂੰ ਸਮਾਨ ਲੈਣ ਆਏਗਾ, ਉਹਦੀ ਵੀ ਕਿਤੇ ਨਾ ਕਿਤੇ ਸਿਕਿਉਰਿਟੀ, ਪੁਲਿਸ ਦਾ ਵੀ ਤੁਹਾਨੂੰ ਲੱਗਦਾ ਨਹੀਂ ਕਿ ਥੋੜਾ ਜਿਹੜਾ ਕੰਮ ਹੈ ਉਹ ਡਬਲ ਹੋ ਜਾਏਗਾ ਇਹਨੂੰ ਦੇਖਦੇ ਹੋਏ?
ਪਬਲਿਕ ਦੀ ਸਿਕਿਉਰਿਟੀ ਪਹਿਲਾਂ ਚਾਹੀਦੀ ਹੈ। ਜਿਹੜੇ ਸ਼ਰਾਰਤੀ ਤੱਤਵ ਹੈ, ਤੁਸੀਂ ਜਿਵੇਂ ਕਹਿੰਦੇ ਰਾਤੀ ਜ਼ਿਆਦਾ ਐਕਟਿਵ ਹੁੰਦੇ, ਜੀ, ਜੀ। ਪਰ ਅੱਜ ਕੱਲ੍ਹ ਤਾਂ ਦਿਨ ਦਿਹਾੜੇ ਵੀ ਲੋਕ ਠੱਗੀਆਂ ਮਾਰੀ ਜਾਂਦੇ। ਜਿੱਥੇ ਬਾਰ ਹੈਗੇ ਜਾਂ ਵਾਈਨ ਸ਼ਾਪਸ ਹੈ, ਉਹਨਾਂ ਨੂੰ ਇੰਨੀ ਪਰਮਿਸ਼ਨ ਨਹੀਂ ਦਿੱਤੀ, ਉਹਨਾਂ ਦੀ ਪਹਿਲਾਂ ਆਈ ਹੈ। ਕਿਉਂਕਿ ਮੇਨ ਕੀ ਹੁੰਦਾ, ਰਾਤ ਦੇ ਟਾਈਮ ਲੋਕ ਦਾਰੂ ਪੀ ਕੇ ਜ਼ਿਆਦਾ ਬਾਹਰ ਸ਼ਰਾਰਤਾਂ ਕਰਦੇ ਆ, ਲੜਾਈਆਂ ਕਰਦੇ ਆ, ਉਹ ਤੋਂ ਬਚਾਅ ਦੀ ਕੋਲ ਲੋੜ ਹੈ। ਜਦੋਂ ਲੜਾਈ ਹੁੰਦੀ ਹੈ, ਉਸ ਤੋਂ ਬਾਅਦ ਗੱਲ ਵੱਧਦੀ ਵੱਧਦੀ ਨਸ਼ੇ 'ਚ ਹੀ ਬੰਦਾ ਚੋਰੀ ਵੀ ਕਰ ਜਾਂਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjab Post Channel, ਮੈਂ ਹਾਂ ਸ਼ਸ਼ਾਂਕ ਕਲੇਰ। ਤੁਹਾਨੂੰ ਦੱਸ ਦਈਏ ਕਿ ਹੁਣ Chandigarh ਦੇ ਵਿੱਚ ਦੁਕਾਨਾਂ ਜਿਹੜੀਆਂ ਨੇ ਉਹ ਦਿਨ ਰਾਤ ਖੁੱਲਣਗੀਆਂ। ਕੀ ਹੈ ਪੂਰਾ ਮਾਮਲਾ, ਕਿਵੇਂ ਦੁਕਾਨਾਂ ਨੂੰ ਵਪਾਰੀ ਖੋਲ੍ਹ ਸਕਣਗੇ ਤੇ ਕਿਹੜੀਆਂ-ਕਿਹੜੀਆਂ ਜਿਹੜੀਆਂ ਦੁਕਾਨਾਂ ਨੇ ਉਹ ਖੁੱਲਣਗੀਆਂ, ਸਾਡੇ ਨਾਲ ਗੱਲਬਾਤ ਕਰਨ ਲਈ ਮੌਜੂਦ ਨੇ ਸੈਕਟਰ 17 ਟ੍ਰੇਡਿੰਗ ਐਸੋਸੀਏਸ਼ਨ ਦੇ ਪ੍ਰਧਾਨ ਕਮਲਜੀਤ ਸਿੰਘ ਪੰਛੀ ਜੀ। ਦੱਸਣਗੇ ਸਾਨੂੰ ਪੂਰੀ ਜਾਣਕਾਰੀ ਕੀ ਹੈ। ਸਰ, ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਬਹੁਤ-ਬਹੁਤ ਸਵਾਗਤ ਹੈ ਜੀ।
ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਅੱਜ ਮੈਨੂੰ ਮੌਕਾ ਦਿੱਤਾ ਹੈ ਕਿ ਮੈਂ ਆਪਣੇ ਵਿਚਾਰ ਆਪ ਲੋਕਾਂ ਅੱਗੇ ਰੱਖ ਸਕਾਂ।
ਅੱਛਾ ਸਰ, ਇਹ ਜਿਹੜਾ ਫੈਸਲਾ ਆਇਆ ਕਿ Chandigarh ਦੇ ਵਿੱਚ ਜਿਹੜੀਆਂ ਦੁਕਾਨਾਂ ਨੇ ਉਹ 24 ਘੰਟੇ ਲਈ ਖੁੱਲਣ ਸਕੇ, ਇਹਦੇ ਦੱਸੋ, ਇਹਦੇ ਵਾਸਤੇ ਖੁੱਲਣ ਵਾਸਤੇ ਵਪਾਰੀਆਂ ਨੂੰ ਕੀ ਕੀ ਕਰਨਾ ਪਏਗਾ ਤੇ ਕਿਹੜੀਆਂ-ਕਿਹੜੀਆਂ ਜਿਹੜੀਆਂ ਦੁਕਾਨਾਂ ਨੇ ਉਹ ਖੁੱਲ ਸਕਣਗੀਆਂ?
ਇਹ Chandigarh ਐਡਮਿਨਿਸਟ੍ਰੇਸ਼ਨ ਨੇ ਰੀਸੈਂਟਲੀ ਇੱਕ ਉਹਨੇ ਨੋਟੀਫਿਕੇਸ਼ਨ ਕੱਢੀ ਹੈ ਜੀ। ਵੀ ਤੁਸੀਂ ਚਾਹੋ ਤੇ 24/7, 24 ਘੰਟੇ ਦੁਕਾਨਾਂ ਖੋਲ੍ਹ ਸਕਦੇ ਹੋ। ਜੀ। ਇਹ ਵੈਸੇ ਮੈਂ ਜ਼ਰੂਰ ਦੱਸਣਾ ਚਾਹਾਂਗਾ, ਇਹ ਹਾਲੇ ਇਹਨਾਂ ਨੇ ਇੱਕ ਐਕਸਪੈਰੀਮੈਂਟਲ ਕੀਤਾ ਹੈ। ਜੀ। ਇੱਕ ਸਾਲ ਲਈ ਇਹ ਟਾਈਮ ਦਿੱਤਾ ਹੈ। ਜੀ। ਇਹ ਵੀ ਦੇਖਣਾ ਚਾਹੁੰਦੇ ਕੌਣ ਬੰਦਾ ਅੱਗੇ ਆਂਦਾ ਹੈ ਖੋਲ੍ਹਣ ਵਾਸਤੇ, ਕਿਹੜੇ ਨਹੀਂ ਆਂਦੇ। ਜੀ। ਇਹ ਇਸ ਤਰ੍ਹਾਂ ਪਹਿਲਾਂ ਜਿਵੇਂ ਲੇਬਰ ਡਿਪਾਰਟਮੈਂਟ ਵੱਲੋਂ ਸਾਨੂੰ ਆਰਡਰ ਸੀਗੇ ਵੀ ਤੁਸੀਂ ਸਵੇਰੇ 10 ਵਜੇ ਤੋਂ ਲੈ ਕੇ 8 ਵਜੇ ਤੱਕ ਖੋਲ੍ਹ ਸਕਦੇ ਹੋ। ਜੀ। ਤੇ ਹੁਣ ਇਹਦੇ 'ਚ ਇਹ ਹੋ ਗਿਆ ਵੀ ਰਾਤੀ 10 ਵਜੇ ਤੱਕ ਤਾਂ ਇਹਨਾਂ ਵੱਲੋਂ ਹੀ ਅਲਾਊਡ ਹੈ। ਜੀ। ਤੇ ਉਸ ਤੋਂ ਬਾਅਦ ਜਿਹੜਾ ਕੋਈ ਦੁਕਾਨਦਾਰ ਦੁਕਾਨ ਖੋਲ੍ਹਣਾ ਚਾਹੁੰਦਾ ਹੈ, ਉਹਨੂੰ ਲੇਬਰ ਡਿਪਾਰਟਮੈਂਟ 'ਚ ਅਪਲਾਈ ਕਰਨਾ ਪਏਗਾ। ਜੀ। ਤੇ ਉਹਨਾਂ ਦੇ ਜੇ ਉਹ ਨੋਰਮਸ ਹੈ, ਉਹਨਾਂ ਨੇ ਜੋ ਦੱਸੇ ਹੈ ਸ਼ਰਤਾਂ ਵੀ ਆਹ ਪੂਰੀਆਂ ਕਰਨੀਆਂ ਪੈਣੀਆਂ। ਜੀ। ਉਹਦੇ ਜਿਵੇਂ ਸੀਸੀਟੀਵੀ ਕੈਮਰੇ, ਦੁਕਾਨ ਦੀ ਸਿਕਿਉਰਿਟੀ ਹੈ, ਜੇ ਤੁਹਾਡੇ ਕੋਲ ਕੋਈ ਲੇਡੀਜ਼ EMPLOYEE ਹੈ, ਉਹਦੀ ਸਿਕਿਉਰਿਟੀ, ਉਹਨੂੰ ਘਰੋਂ ਲੈ ਕੇ ਆਉਣਾ, ਘਰ ਛੱਡ ਕੇ ਆਉਣਾ, ਤੇ ਜੇ ਇਹ ਸਾਰੀ ਸ਼ਰਤਾਂ ਕੋਈ ਪੂਰੀ ਕਰੇਗਾ ਤਾਂ ਉਹਨੂੰ ਇਹ ਪਰਮਿਸ਼ਨ ਦੇਣਗੇ।
ਤੇ ਸਰ, ਇਹਦੀ ਜਿਹੜੀ ਦੁਕਾਨਾਂ ਦੀ ਜਿਹੜੀ ਡਾਕੂਮੈਂਟੇਸ਼ਨ ਹੈ, ਕਿੱਥੇ ਸਬਮਿਟ ਹੋਏਗੀ ਤੇ ਕਿਹੜੇ-ਕਿਹੜੇ ਪ੍ਰੂਫ ਦੀ ਲੋੜ ਪਏਗੀ ਇਹਦੇ ਦੁਕਾਨਦਾਰ ਨੂੰ?
ਇਹ ਸਬਮਿਟ ਤਾਂ ਉੱਥੇ ਹੋਏਗੀ ਜਿਹੜਾ ਲੇਬਰ ਡਿਪਾਰਟਮੈਂਟ ਦਾ 30 ਸੈਕਟਰ ਹੈਗਾ, ਪਰ ਉੱਥੇ ਵੀ ਜਾਣ ਦੀ ਲੋੜ ਨਹੀਂ, ਆਨਲਾਈਨ ਹੋ ਜਾਂਦੀ ਹੈ ਅੱਜਕੱਲ੍ਹ। ਤੇ ਉਹਨਾਂ ਨੇ ਵੀ ਲਿਖਿਆ ਆਨਲਾਈਨ ਹੀ ਕਰਨੀ ਹੈ। ਤੇ ਪੂਰੇ ਉਹਨਾਂ ਨੇ ਇਹ ਸ਼ਰਤਾਂ ਲਿਖੀਆਂ ਵੀ ਇਹ ਚੀਜ਼ਾਂ ਪੂਰੀਆਂ ਕਰੋ। ਦੋ ਤਿੰਨ ਤਾਂ ਮੈਂ ਤੁਹਾਨੂੰ ਦੱਸ ਹੀ ਦਿੱਤੀਆਂ। ਤੇ ਜਿਹੜੇ ਬਾਕੀ ਵੀ ਕੋਈ ਸਾਰੀਆਂ ਕੋਈ ਹੋਣਗੀਆਂ, ਜਿਹੜਾ ਵੀ ਉਹਨੂੰ ਪੂਰੀ ਕਰੇਗਾ, ਫਿਰ ਉਸ ਡਿਪਾਰਟਮੈਂਟ ਨੇ ਦੇਖਣਾ ਵੀ ਇਹ ਕਿੰਨਾ ਕੁ ਖੋਲ੍ਹਣਾ ਇਹਦੇ ਵਾਸਤੇ ਠੀਕ ਹੈ, ਕਿਉਂਕਿ ਜੇ ਪੂਰੀ ਮਾਰਕੀਟ 'ਚ ਇੱਕੋ ਦੁਕਾਨ ਅਪਲਾਈ ਕਰੇਗੀ, ਬਾਕੀ ਨਹੀਂ ਕਰਨਗੇ, ਤੇ ਮੇਰੇ ਖਿਆਲ ਉਹਨੂੰ ਪਰਮਿਸ਼ਨ ਨਹੀਂ ਦੇਣਗੇ। ਜਿੱਥੇ ਵੱਡੇ ਅਦਾਰੇ ਜਿਵੇਂ ਸੈਕਟਰ 17 ਹੈ, ਇੱਧਰ ਤੁਸੀਂ ਮੱਧਾ ਮਾਰਕੀਟ ਤੇ ਲੈ ਲਓ, 8 ਹੈ, ਵੱਡੇ ਸ਼ੋਰੂਮ ਹੈ, ਉੱਥੇ ਮੈਨੂੰ ਲੱਗਦਾ ਲੋਕ ਅੱਗੇ ਆਉਣਗੇ ਤੇ ਉਹ ਆਪਣੇ ਹਿਸਾਬ ਨਾਲ ਪਰਮਿਸ਼ਨ ਦੇਣਗੇ।
ਵੱਡੇ ਸ਼ੋਰੂਮ ਦੇ।
ਪਰ ਮੈਂ ਫਿਰ ਵੀ ਇੱਕ ਗੱਲ ਕਹਾਂਗਾ ਵੀ ਇਹਨਾਂ ਨੇ ਅੱਛਾ ਸਟੈਪ ਲਿਆ, ਲੋਕ ਕਈ ਇਹਦੀ ਡਿਮਾਂਡ ਵੀ ਕਰ ਰਹੇ ਸੀ, ਪਰ ਇਹ ਹਜੇ ਵੀ ਥੋੜ੍ਹਾ ਜਿਹਾ ਅਸੀਂ ਚਾਹੁੰਦੇ ਹਾਂ, ਜਿਵੇਂ ਮੈਂ ਵਪਾਰ ਮੰਡਲ 'ਚ ਵੀ ਜਨਰਲ ਸੈਕਟਰੀ ਹਾਂ, ਵੀ ਵਪਾਰ ਮੰਡਲ ਐਪੈਕਸ ਬਾਡੀ ਹੈ, ਹੋਰ ਵੀ ਕਈ ਸੰਸਥਾਵਾਂ ਹੈ, ਰੈਜ਼ੀਡੈਂਸ਼ੀਅਲ ਦੀਆਂ ਵੀ ਹੈ, ਤੇ ਕੁਝ ਲੋਕਾਂ ਨਾਲ ਇਹ ਮੀਟਿੰਗ ਜ਼ਰੂਰ ਕਰਨਾ ਚਾਹੀਦੀ ਵੀ ਆਪਾਂ ਇਹ 'ਚ ਕੀ ਚੇਂਜਸ ਕਰ ਸਕਦੇ ਹਾਂ, ਕਿਉਂਕਿ ਹਾਲਾਤ ਹਲੇ ਲਾਅ ਐਂਡ ਆਰਡਰ ਮੇਨਟੇਨ ਕਰਨਾ ਪੁਲਿਸ ਵਾਸਤੇ ਵੀ ਜ਼ਿਆਦਾ ਮੁਸ਼ਕਿਲ ਹੋਏਗਾ।
ਅੱਛਾ, ਜੇ Chandigarh ਦੀ ਗੱਲ ਕੀਤੀ ਜਾਵੇ ਤੇ ਹਰ ਥਾਂ ਥਾਂ ਤੇ ਕੈਮਰੇ ਲੱਗੇ ਹੋਏ ਨੇ, ਲੇਕਿਨ ਜਿੱਥੇ ਗੱਲ ਕੀਤੀ ਜਾਂਦੀ ਹੈ ਸਿਕਿਉਰਿਟੀ ਦੀ, ਤੇ ਕਿਤੇ ਨਾ ਕਿਤੇ ਰਾਤ ਨੂੰ ਜਿਹੜੇ ਵਪਾਰ ਹੋਣਗੇ ਜਾਂ ਵਪਾਰੀ ਹੋਣਗੇ, ਜਦੋਂ ਕੋਈ ਬੰਦਾ ਘਰ ਆਉਂਦਾ ਜਾਂ ਜਿਹੜਾ ਘਰੋਂ ਰਾਤ ਨੂੰ ਸਮਾਨ ਲੈਣ ਆਏਗਾ, ਉਹਦੀ ਵੀ ਕਿਤੇ ਨਾ ਕਿਤੇ ਸਿਕਿਉਰਿਟੀ, ਪੁਲਿਸ ਦਾ ਵੀ ਤੁਹਾਨੂੰ ਲੱਗਦਾ ਨਹੀਂ ਕਿ ਥੋੜ੍ਹਾ ਜਿਹੜਾ ਕੰਮ ਹੈ ਉਹ ਡਬਲ ਹੋ ਜਾਏਗਾ ਇਹਨੂੰ ਦੇਖਦੇ ਹੋਏ?
ਬਿਲਕੁਲ, ਉਹੀ ਤਾਂ ਮੈਂ ਕਹਿ ਰਿਹਾ, ਪੁਲਿਸ ਵਾਸਤੇ ਵੀ ਮੁਸ਼ਕਿਲ ਹੋਏਗੀ, ਕਿਉਂਕਿ ਇਹਨਾਂ ਨੇ ਜਿਵੇਂ ਲਿਖਿਆ ਵੀ ਤੁਸੀਂ ਆਪਣੀ ਸਿਕਿਉਰਿਟੀ ਦਾ ਇੰਤਜ਼ਾਮ ਆਪ ਕਰਨਾ ਹੈ। ਪਰ ਅਸੀਂ ਇਹ ਚਾਹਾਂਗੇ ਜੇ ਇਹ ਐਡਮਿਨਿਸਟ੍ਰੇਸ਼ਨ ਇੰਨਾ ਇੱਕ ਫੈਸਿਲਿਟੀ ਵਪਾਰੀਆਂ ਨੂੰ ਦੇਣਾ ਚਾਹੁੰਦੀ ਹੈ ਤੇ ਥੋੜ੍ਹਾ ਜਿਹਾ ਪੁਲਿਸ ਡਿਪਾਰਟਮੈਂਟ ਨੂੰ ਵੀ ਇਹਨਾਂ ਨੂੰ ਕਹਿਣਾ ਪਏਗਾ ਵੀ ਜਿੱਥੇ ਕੋਈ ਦੁਕਾਨਾਂ ਪੰਜ ਚਾਰ ਖੁੱਲ੍ਹਦੀਆਂ ਜਾਂ ਜ਼ਿਆਦਾ ਖੁੱਲ੍ਹਦੀਆਂ, ਉਸ ਏਰੀਏ 'ਚ ਰਾਤ ਦੀ ਪੈਟਰੋਲਿੰਗ ਜ਼ਿਆਦਾ ਹੋਣੀ ਚਾਹੀਦੀ, ਤਾਂ ਕਿ ਕੋਈ ਕਸਟਮਰ ਆਂਦਾ ਵੀ ਹੈ ਲੈਣ ਤੇ ਆਪਣੇ ਹਿਸਾਬ ਨਾਲ ਲੈ ਕੇ ਜਾਵੇ, ਆਪਣੇ ਘਰ ਸੁਰੱਖਿਅਤ ਪਹੁੰਚ ਸਕੇ।
ਜੀ। ਜੇ Chandigarh ਲਾਅ ਐਂਡ ਆਰਡਰ ਦੀ ਗੱਲ ਕੀਤੀ ਜਾਵੇ, ਜਿਵੇਂ ਕ੍ਰਾਈਮ ਦੀ ਗੱਲ ਕੀਤੀ ਜਾਵੇ, ਜਿਹੜਾ ਕ੍ਰਾਈਮ ਰੇਟ ਆ ਉਹ ਹੌਲੀ ਹੌਲੀ ਕਿਤੇ ਨਾ ਕਿਤੇ Chandigarh ਦੇ ਵਿੱਚ ਵੱਧ ਰਿਹਾ ਹੈ। ਅਗਰ ਇਹਨੂੰ ਪੂਰੀ ਤਰੀਕੇ ਦੇ ਨਾਲ, ਜਿਵੇਂ ਤੁਸੀਂ ਕਿਹਾ ਕਿ ਇਹ ਟਰਾਇਲ ਬੇਸਿਸ ਤੇ ਹੈ, ਅਗਰ ਇਹਨੂੰ ਪੂਰੇ ਤਰੀਕੇ ਨਾਲ ਇੰਪਲੀਮੈਂਟ ਕੀਤਾ ਜਾਵੇ, ਕਿ ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਲਾਅ ਐਂਡ ਆਰਡਰ ਦੇ ਉੱਤੇ ਇਹਦਾ ਅਸਰ ਦਿਖਣ ਨੂੰ ਮਿਲੇਗਾ? ਕਿਉਂਕਿ ਜਿਸ ਤਰੀਕੇ ਦੇ ਨਾਲ ਲੋਕਾਂ ਨੇ ਆਪਣੇ ਘਰੋਂ ਵੀ ਨਿਕਲਣਾ ਹੈ, ਫਿਰ ਦੁਕਾਨਦਾਰਾਂ ਨੇ ਵੀ ਆਪਣੇ ਘਰੋਂ ਘਰ ਜਾਣਾ ਹੈ, ਜਿਹੜੇ ਰਾਤ ਨੂੰ ਜਿਹੜੇ ਸ਼ਰਾਰਤੀ ਤੱਤਵ ਆ ਉਹ ਕਿਤੇ ਨਾ ਕਿਤੇ ਵੱਧ ਐਕਟੀਵੇਟ ਹੋ ਜਾਣਗੇ ਇਹਦੇ ਕਰਕੇ।
ਨਹੀਂ, ਬਿਲਕੁਲ ਤੁਹਾਡੀ ਗੱਲ ਠੀਕ ਹੈ। ਜਿਵੇਂ ਲਾਅ ਐਂਡ ਆਰਡਰ the problem ਤਾਂ ਸਾਨੂੰ ਵੀ ਲੱਗਦੀ ਹੈ। ਮੈਂ ਵਪਾਰ ਮੰਡਲ ਦੀ ਪੁਲਿਸ ਕਮੇਟੀ ਦਾ ਵੀ ਚੇਅਰਮੈਨ ਹਾਂ। ਅਸੀਂ ਥੋੜ੍ਹੇ ਦਿਨਾਂ 'ਚ ਐਸਐਸਪੀ ਮੈਡਮ ਤੋਂ ਟਾਈਮ ਮੰਗ ਰਹੇ ਹਾਂ ਤਾਂ ਕਿ ਉਹਨਾਂ ਨਾਲ ਬਹਿ ਕੇ ਡਿਸਕਸ ਕਰਾਂਗੇ ਵੀ ਅਗਰ ਕੋਈ ਇਹ ਖੋਲ੍ਹਣਾ ਚਾਹੁੰਦਾ ਤਾਂ। ਮੈਂ ਫਿਰ ਵੀ ਲੇਬਰ ਡਿਪਾਰਟਮੈਂਟ ਨੂੰ ਵੀ ਤੇ ਐਡਮਿਨਿਸਟ੍ਰੇਸ਼ਨ ਨੂੰ ਵੀ ਇੱਕ ਆਪਣੇ ਵੱਲੋਂ ਸੁਜੈਸ਼ਨ ਜ਼ਰੂਰ ਦਿਆਂਗਾ, ਜੇ ਐਕਸਪੈਰੀਮੈਂਟ ਇਹਨਾਂ ਨੇ ਕੀਤਾ, ਫਿਲਹਾਲ ਰਾਤ ਦੇ 12 ਵਜੇ ਤੱਕ ਖੋਲ੍ਹਣ, ਕਿਉਂਕਿ 12 ਵਜੇ ਤੱਕ ਲੋਕ ਜਾਗੇ ਹੁੰਦੇ ਆ, ਕੋਈ ਪਿਕਚਰ ਦੇਖ ਕੇ ਆਉਂਦਾ ਹੈ, ਕੋਈ ਖਾਣਾ ਖਾਣ ਵੀ ਆ ਸਕਦਾ ਹੈ, ਕੋਈ ਪਰਚੇਜ਼ਿੰਗ ਕਰਨ ਵੀ ਆ ਸਕਦਾ ਹੈ। ਜਿਵੇਂ ਇਹ ਸਾਲ ਲਈ ਕੀਤਾ, ਇਹ 12 ਵਜੇ ਤੱਕ 6 ਮਹੀਨੇ ਕਰਕੇ ਦੇਖ ਲੈਣ, ਫਿਰ 6 ਮਹੀਨੇ ਅੱਗੇ ਹੋਰ ਐਕਸਟੈਂਡ ਕਰਕੇ ਦੇਖ ਲੈਣ, ਤਾਂ ਕਿ ਇਹ ਵੀ ਇੱਕ ਪਬਲਿਕ ਦੀ ਸਿਕਿਉਰਿਟੀ ਪਹਿਲਾਂ ਚਾਹੀਦੀ ਹੈ। ਜਿਹੜੇ ਸ਼ਰਾਰਤੀ ਤੱਤਵ ਹੈ, ਤੁਸੀਂ ਜਿਵੇਂ ਕਹਿੰਦੇ ਹੋ ਰਾਤੀ ਜ਼ਿਆਦਾ ਐਕਟਿਵ ਹੁੰਦੇ, ਪਰ ਅੱਜ ਕੱਲ੍ਹ ਤਾਂ ਦਿਨ ਦਿਹਾੜੇ ਵੀ ਲੋਕ ਠੱਗੀਆਂ ਮਾਰੀ ਜਾਂਦੇ ਆ।
ਜੀ ਜੀ ਬਿਲਕੁਲ, ਬਿਲਕੁਲ।
ਤੇ ਮੈਂ ਤਾਂ ਇਹੀ ਚਾਹਾਂਗਾ ਵੀ ਜੇ ਸਭ ਤੋਂ ਪਹਿਲੀ ਸੁਰੱਖਿਆ ਨਾਗਰਿਕਾਂ ਦੀ ਹੋਣੀ ਚਾਹੀਦੀ ਹੈ ਤੇ ਲੇਡੀਜ਼ ਦੀ ਤੇ ਬੱਚਿਆਂ ਦੀ ਹੋਣੀ ਚਾਹੀਦੀ ਹੈ। ਤੇ
ਇੱਕ ਚੀਜ਼ ਹੋਰ ਹੈ, ਮੈਂ ਤੁਹਾਡੀ ਗੱਲ ਕੱਟ ਰਿਹਾ ਸਰ, ਜਿਹੜਾ ਆਨਲਾਈਨ ਅੱਜ ਕੱਲ੍ਹ ਘਰੇ ਬੈਠੇ ਲੋਕਾਂ ਨੂੰ ਆਦਤ ਪੈ ਗਈ ਹੈ ਕਿ ਘਰ ਬੈਠੇ ਹੀ ਸਮਾਨ ਆ ਜਾਂਦਾ, ਉਹਦੇ ਨਾਲ ਉਹਨੂੰ ਆਨਲਾਈਨ ਅਸਰ ਪਏਗਾ ਇਸ ਚੀਜ਼ ਦਾ ਤੇ ਵਪਾਰੀ ਨੂੰ ਕਿਤੇ ਨਾ ਕਿਤੇ ਫਾਇਦਾ ਹੋਏਗਾ ਇਸ ਚੀਜ਼ ਦਾ?
ਬਿਲਕੁਲ ਬਿਲਕੁਲ, ਮੈਂ ਇਹ ਕਹਿਣਾ ਚਾਹੁੰਦਾ ਜੀ, ਜਿਹੜੇ ਆਨਲਾਈਨ ਚੀਜ਼ਾਂ ਦੇ ਨਾਲ ਵਪਾਰੀਆਂ ਦਾ ਨੁਕਸਾਨ ਹੋ ਰਿਹਾ ਸੀ, ਛੋਟਾ ਵਪਾਰੀ, ਵੱਡੇ ਵਪਾਰੀ ਨੂੰ ਇੰਨਾ ਨੁਕਸਾਨ ਨਹੀਂ ਹੁੰਦਾ, ਜਿਹੜਾ ਛੋਟੀ ਮਾਰਕੀਟਾਂ 'ਚ ਲੋਕ ਦੁਕਾਨਾਂ ਖੋਲ੍ਹ ਕੇ ਬੈਠੇ ਹੈ, ਉਹ ਕੀ ਸੀ 8 ਵਜੇ ਬੰਦ ਕਰਕੇ ਵਿਚਾਰੇ ਚੱਲ ਜਾਂਦੇ ਸੀ ਵੀ ਲੇਬਰ ਇੰਸਪੈਕਟਰ ਨਾ ਆ ਕੇ ਤੰਗ ਕਰੇ। ਹੁਣ ਇਹਨਾਂ ਨੇ 10 ਵਜੇ ਤੱਕ ਕਰਤਾ। 10 ਦਾ ਚਲੋ ਬੰਦਾ ਔਖਾ ਸੌਖਾ 10:30, 11 ਵਜੇ ਵੀ ਬੰਦ ਕਰਦੇ ਕਦੇ ਵੱਜ ਜਾਂਦੇ ਆ। ਤੇ ਜਿਵੇਂ ਕੋਈ ਕਿਸੇ ਨੇ ਚੀਜ਼ ਚਾਹੀਦੀ, ਅਗਲਾ ਕਹੇ ਕਿ ਯਾਰ ਆਪਣੀ ਮਾਰਕੀਟ 'ਚ ਦੁਕਾਨ ਖੋਲ੍ਹੀ, ਇੱਥੋਂ ਹੀ ਲਿਆਓ, ਆਨਲਾਈਨ ਉਹ ਆਰਡਰ ਨਹੀਂ ਦੇਗਾ। ਕਿਤੇ ਨਾ ਕਿਤੇ ਜੋ ਵਪਾਰੀ ਛੋਟੇ ਨੂੰ ਨੁਕਸਾਨ ਹੋ ਰਿਹਾ ਸੀ, ਉਹ ਜ਼ਰੂਰ ਉਹਨਾਂ ਨੂੰ ਵੀ ਥੋੜ੍ਹਾ ਬੈਨੀਫਿਟ ਹੋਏਗਾ ਇਹਦਾ।
ਤੇ ਸਰ, ਮੇਰਾ ਆਖਰੀ ਸਵਾਲ ਹੈ ਤੁਹਾਡੇ ਤੋਂ, ਤੁਸੀਂ ਬਤੌਰ ਟ੍ਰੇਡਿੰਗ ਐਸੋਸੀਏਸ਼ਨ ਦੇ ਪ੍ਰਧਾਨ ਹੋ, ਤੁਹਾਡੇ ਕੋਲ ਹੋਰ ਵਪਾਰੀ ਮੰਡਲ ਆ ਕੇ ਤੁਹਾਡੇ ਨਾਲ ਗੱਲਬਾਤ ਕਰਦੇ ਹੋਣੇ, ਤੁਸੀਂ ਇਸ ਫੈਸਲੇ ਨੂੰ ਕਿਵੇਂ ਵੇਖਦੇ ਹੋ? ਮਤਲਬ ਤੁਹਾਡੇ ਕੋਲ ਕਿਹੜੇ-ਕਿਹੜੇ ਲੋਕ ਹੈ ਜਿਹੜੇ ਅੱਗੇ ਆਉਣ ਲਈ ਤਿਆਰ ਹੈ ਤੇ ਤੁਹਾਨੂੰ ਲੱਗਦਾ ਹੈ ਕਿ ਇਹ ਫੈਸਲਾ ਠੀਕ ਲਿਆ ਗਿਆ?
ਨਹੀਂ, ਬਿਲਕੁਲ ਬਿਲਕੁਲ, ਫੈਸਲਾ ਤਾਂ ਅਸੀਂ ਕਹਿੰਦੇ ਉਹਨਾਂ ਨੇ ਲਿਆ, ਅੱਛਾ ਫੈਸਲਾ ਲਿਆ, ਪਰ ਨਾਲ ਹੀ ਜਿੰਨੇ ਵੀ ਲੋਕਾਂ ਨਾਲ ਸਾਡੀ ਡਿਸਕਸ਼ਨ ਹੋਈ ਹੈ, ਸਭ ਇਸੇ ਹੱਕ 'ਚ ਹੈ ਵੀ ਹਲੇ 12 ਵਜੇ ਤੱਕ ਖੋਲ੍ਹਣ। ਤੇ ਦੇਖੋ, ਜਿਊਲਰ ਤਾਂ ਕੋਈ ਅੱਗੇ ਆਏਗਾ ਨਹੀਂ।
ਜੀ ਬਿਲਕੁਲ ਬਿਲਕੁਲ।
ਕਿਸੇ ਨੇ ਨਹੀਂ ਖੋਲ੍ਹਣਾ ਤੇ ਦਿਨ ਦਿਹਾੜੇ ਜੁਐਲਰੀ ਵਾਲੇ ਦੁਕਾਨਾਂ ਤੇ ਲੁੱਟਮਾਰ ਹੋ ਰਹੀ ਹੈ।
ਜੀ, ਬਿਲਕੁਲ, ਬਿਲਕੁਲ।
ਤੇ ਜਿਹੜਾ ਇੱਕ ਹੋਰ ਇਹਨਾਂ ਨੇ ਅੱਛਾ ਕੰਮ ਕੀਤਾ, ਜਿਹੜੇ ਜਿੱਥੇ ਬਾਰ ਹੈਗੇ ਆ ਜਾਂ ਵਾਈਨ ਸ਼ਾਪਸ ਹੈ, ਉਹਨਾਂ ਨੂੰ ਇੰਨੀ ਪਰਮਿਸ਼ਨ ਨਹੀਂ ਦਿੱਤੀ, ਉਹਨਾਂ ਦੀ ਪਹਿਲਾਂ ਆਈ ਹੈ। ਕਿਉਂਕਿ ਮੇਨ ਕੀ ਹੁੰਦਾ, ਰਾਤ ਦੇ ਟਾਈਮ ਲੋਕ ਦਾਰੂ ਪੀ ਕੇ ਜ਼ਿਆਦਾ ਬਾਹਰ ਸ਼ਰਾਰਤਾਂ ਕਰਦੇ ਆ, ਲੜਾਈਆਂ ਕਰਦੇ ਆ, ਉਹ ਤੋਂ ਬਚਾਅ ਦੀ ਕੋਲ ਲੋੜ ਹੈ। ਜਦੋਂ ਲੜਾਈ ਹੁੰਦੀ ਹੈ, ਉਸ ਤੋਂ ਬਾਅਦ ਗੱਲ ਵੱਧਦੀ ਵੱਧਦੀ ਨਸ਼ੇ 'ਚ ਹੀ ਬੰਦਾ ਚੋਰੀ ਵੀ ਕਰ ਜਾਂਦਾ। ਤੇ ਉਹ ਚੀਜ਼ਾਂ ਨੂੰ ਦੇਖਦੇ ਹੋਏ ਮੈਂ ਇਹ ਚਾਹਾਂਗਾ ਵੀ ਪੁਲਿਸ ਡਿਪਾਰਟਮੈਂਟ ਨੂੰ, ਸਾਡੇ ਐਕਸਾਈਜ਼ ਐਂਡ ਟੈਕਸੇਸ਼ਨ ਕਮਿਸ਼ਨਰ ਹੈਗੇ ਆ ਡੀਸੀ ਸਾਹਿਬ, ਇਹਨਾਂ ਨੂੰ ਚਾਹੀਦਾ ਕਿ ਵਪਾਰੀਆਂ ਨਾਲ ਇੱਕ ਮੀਟਿੰਗ ਕਰਨ ਤਾਂ ਕਿ ਅਸੀਂ ਅੱਛੇ ਸੁਝਾਅ ਉਹਨਾਂ ਨੂੰ ਦੇ ਸਕਦੇ ਹਾਂ। ਅਸੀਂ ਵੀ ਚਾਹੁੰਦੇ ਹਾਂ ਵੀ ਲੋਕਾਂ ਨੂੰ ਫਾਇਦਾ ਹੋਵੇ, ਵਪਾਰੀਆਂ ਨੂੰ ਫਾਇਦਾ ਹੋਵੇ ਤੇ ਨਾਲ ਨਾਲ ਅਸੀਂ ਚਾਹੁੰਦੇ ਹਾਂ ਵੀ ਲਾਅ ਐਂਡ ਆਰਡਰ ਸ਼ਹਿਰ ਦਾ ਮੇਨਟੇਨ ਹੋਵੇ, ਕਿਉਂਕਿ Chandigarh ਦਾ ਨਾਮ ਵਰਲਡ ਮੈਪ ਤੇ ਹੈ ਵੀ ਇਹਨੂੰ ਕਹਿੰਦੇ ਸਿਟੀ ਬਿਊਟੀਫੁਲ। ਇਸ ਚੱਕਰ 'ਚ ਇਹ ਨਾ ਵੀ ਸਿਟੀ ਬਿਊਟੀਫੁਲ ਬਦਨਾਮ ਹੋ ਜਾਏ ਵੀ ਇੱਥੇ ਤਾਂ ਰਾਤ ਦੇ ਟਾਈਮ ਲੜਾਈਆਂ ਹੋ ਰਹੀਆਂ ਜਾਂ ਚੋਰੀਆਂ ਹੋ ਰਹੀਆਂ, ਲਾਅ ਐਂਡ ਆਰਡਰ ਖਰਾਬ ਹੋ ਰਿਹਾ। ਵੈਸੇ Chandigarh ਪੁਲਿਸ ਸਾਡੀ ਪੂਰੇ ਇੰਡੀਆ 'ਚ ਨੰਬਰ 1 ਹੈ ਔਰ ਮੈਂ ਬਿਲਕੁਲ ਇਹੀ ਸਮਝਦਾ ਕੋਈ ਐਸੀ ਪ੍ਰੋਬਲਮ ਨਹੀਂ ਆਏਗੀ, ਪਰ ਫਿਰ ਵੀ ਥੋੜ੍ਹਾ ਖਿਆਲ ਰੱਖਣਾ ਪਏਗਾ।
ਜਿਹੜੀ ਸਟਾਰਟਅਪ ਹੈ, ਤੁਹਾਡੇ ਕਹਿਣ ਦਾ ਮਤਲਬ ਮੇਰੇ ਖਿਆਲ ਨਾਲ 12 ਵਜੇ ਤੋਂ, ਤੁਸੀਂ ਕਹਿ ਰਹੇ ਹੋ 12 ਵਜੇ ਤੋਂ ਸ਼ੁਰੂ ਕਰਨਾ।
ਮੇਰੇ ਹਿਸਾਬ ਨਾਲ ਵੀ ਫਿਲਹਾਲ ਇਹ ਸਟਾਰਟ ਕਰਨ ਵੀ ਰਾਤ ਦੇ 12 ਵਜੇ ਤੱਕ ਅਲਾਉ ਕਰਨ। ਐਕਸਪੈਰੀਮੈਂਟਲੀ ਕਰ ਰਹੇ ਹਾਂ, ਵੀ ਉਹਨਾਂ ਨੂੰ ਕਹੋ ਜੀ ਪਹਿਲਾਂ 12 ਵਜੇ ਤੱਕ ਕਰਕੇ ਦੇਖ ਲਓ, ਫਿਰ ਜੇ ਇਹਨਾਂ ਨੂੰ ਵਾਜਿਬ ਲੱਗਦਾ ਵੀ ਕਾਫੀ ਦੁਕਾਨਾਂ ਖੁੱਲ੍ਹ ਰਹੀਆਂ, ਲੋਕ ਵੀ ਮਾਰਕੀਟਾਂ 'ਚ ਆ ਰਹੇ, ਤੇ ਫਿਰ ਆਸਤਾ ਆਸਤਾ ਟਾਈਮ ਵਧਾਈ ਜਾਣ। ਤਾਂ ਸਾਲ ਤਾਂ ਬਹੁਤ ਵੱਡਾ ਟਾਈਮ ਹੁੰਦਾ ਹੈ।
ਜੀ ਜੀ
ਤੇ ਇਹ 2 ਮਹੀਨੇ, 4 ਮਹੀਨੇ 12 ਵਜੇ ਦੇਖ ਲੈਣ, ਫਿਰ 1-1 ਘੰਟਾ ਵਧਾਈ ਜਾਣ, ਸਾਲ ਤੱਕ ਐਕਸਪੈਰੀਮੈਂਟ ਇਹਨਾਂ ਦਾ ਪੂਰਾ ਹੋ ਜਾਏਗਾ ਤੇ ਪਤਾ ਚੱਲ ਜਾਏਗਾ ਵੀ ਲੋਕਾਂ ਦੇ ਤੇ ਵਪਾਰੀਆਂ ਦੇ ਕੀ ਵਿਚਾਰ ਹੈ ਇਸ ਬਾਰੇ।
ਵਿਚਾਰ ਹੈ। ਜੀ, ਬਹੁਤ ਬਹੁਤ ਧੰਨਵਾਦ। ਸੋ ਇਹ ਸੀਗੇ ਸਾਡੇ ਨਾਲ ਕਮਲਦੀਪ ਸਿੰਘ ਪੰਛੀ ਜੀ, ਜਿਨ੍ਹਾਂ ਦਾ ਕਹਿਣਾ ਹੈ ਕਿ ਲੋਕ ਜਿਹੜੇ ਨੇ, ਇਹ ਪਹਿਲਾ ਗੱਲ ਤਾਂ ਜਿਹੜੀ ਇਹ ਫੈਸਲਾ ਲਿਆ ਗਿਆ ਹੈ, ਇਹ ਇੱਕ ਸਾਲ ਲਈ ਲਿਆ ਗਿਆ ਟ੍ਰਾਇਲ ਬੇਸ ਦੇ ਉੱਤੇ, ਲੇਕਿਨ ਉਹਨਾਂ ਦਾ ਕਹਿਣਾ ਕਿ 24 ਘੰਟੇ ਲਈ ਇਹਨੂੰ ਖੋਲ੍ਹਣਾ ਜਿਹੜਾ ਕੀ ਹੈ ਨਾਮੁਮਕਿਨ ਹੈ। ਇਹਨੂੰ ਸਭ ਤੋਂ ਪਹਿਲਾਂ 12 ਵਜੇ ਤੱਕ ਖੋਲ੍ਹਣਾ ਚਾਹੀਦਾ ਤਾਂ ਕਿ ਲੋਕਾਂ ਦਾ ਓਪੀਨੀਅਨ ਲਿਆ ਜਾਣ, ਲੋਕਾਂ ਨੂੰ ਦੇਖਿਆ ਜਾਏ ਕਿ ਲੋਕੀ ਆਪਣੇ ਆਪ ਨੂੰ ਕਿੱਥੇ ਤੱਕ ਸੁਰੱਖਿਅਤ ਸਮਝਦੇ ਨੇ ਤੇ ਦੁਕਾਨਦਾਰਾਂ ਦੇ ਉੱਤੇ ਇਸ ਚੀਜ਼ ਦਾ ਕੀ ਅਸਰ ਪਏਗਾ। ਕੈਮਰਾਮੈਨ ਆਸ਼ੂ ਦੇ ਨਾਲ ਮੈਂ ਸ਼ਸ਼ਾਂਕ ਕਲੇਰ, Punjab Post Channel, Chandigarh.